ਮਾਈ ਸੁਲੱਖਣੀ, ਜਿਹਦਾ ਨਿਹਚਾ ਸੀ, ਸਤਿਗੁਰੂ ਮਹਾਰਾਜ ਜੀ ਨੂੰ ਆਖਿਆ ਵੀ ਮੈਨੂੰ ਔਲਾਦ ਦੀ ਦਾਤ ਬਖਸ਼ੋ, ਪੁੱਤਰ ਦੀ ਦਾਤ ਬਖਸ਼ੋ। ਮਹਾਰਾਜ ਉਹ ਪਿੰਡ ਚੱਬੇ ਵਿੱਚੋਂ ਲੰਘ ਰਹੇ ਸੀ। ਇਹਨੇ ਆਖਿਆ ਸੀ, ਗੁਰੂ ਜੀ ਕਿਰਪਾ ਕਰੋ। ਗੁਰੂ ਜੀ ਨੇ ਆਖਿਆ ਸੀ, ਮਾਈ ਤੇਰੇ ਲੇਖਾਂ 'ਚ ਹੈ ਨੀ। ਕਲਮ ਤੇ ਦਵਾਤ ਘਰੋਂ ਹੀ ਉਠਾ ਕੇ ਲੈ ਕੇ ਆਈ ਸੀ। ਰਾਹ ਰੋਕ ਕੇ ਖੜ੍ਹੀ ਹੋ ਗਈ। ਹੱਥ ਜੋੜ ਕੇ ਕਹਿਣ ਲੱਗੀ ਸੀ, ਸੋਹਣੀਏ ਦਾੜ੍ਹੀਏ ਚਿੱਟੀਏ ਪੱਗੇ, ਅਰਜ਼ ਕਰੇਂਦੀ ਹਾਂ ਹਰ ਗੋਬਿੰਦ ਅੱਗੇ। ਨਾਉਂ ਸੁਲੱਖਣੀ ਪਿੰਡ ਮੇਰਾ ਚੱਬੇ, ਆਹ ਫਲ ਜਾਂਦੀ ਨੂੰ ਕੋਈ ਫਲ ਲੱਗੇ। ਇਹ ਮਹਾਰਾਜ ਨੇ ਆਖਿਆ ਸੀ, ਮਾਈ ਅਸੀਂ ਕਹੀ ਜਾਂਦੇ ਹਾਂ ਤੇਰੇ ਲੇਖਾਂ ਵਿੱਚ ਹੈ ਨੀ, ਲੇਖਾਂ 'ਚ ਹੈ ਨੀ, ਪਰ ਨਿਸ਼ਚੇ ਦੇਖੋ ਇੰਨਾ ਪੱਕਾ ਤੇ ਆਖਿਆ, ਗੁਰੂ ਮਹਾਰਾਜ ਜੀ, ਸਤਿਗੁਰੂ ਜੀ, ਇੱਥੇ ਵੀ ਲਿਖਣਾ ਆਪ ਜੀ ਨੇ ਆ ਤੇ ਉੱਥੇ ਵੀ ਤੁਸੀਂ ਹੀ ਲਿਖਣਾ, ਹੁਣ ਲਿਖ ਦਿਓ। ਮਹਾਰਾਜ ਨੇ ਕਲਮ ਫੜ ਕੇ ਜਦੋਂ ਘੋੜੇ ਤੇ ਚੜ੍ਹੇ, ਮਹਾਰਾਜ ਲਿਖਣ ਲੱਗਿਆ ਸੀ, ਆ ਘੋੜੇ ਨੇ ਅੱਡੀ ਚੁੱਕੀ, ਇੱਕ ਦਾ ਸੱਤ ਬਣ ਗਿਆ।